ਸੀਨੀਅਰ ਟੋਕਲ ਨੂੰ ਦਚਿੱਤ ਕਾ ਸੀਜ਼ਨ ਕਮ ਸਿਵਲ ਜਜ ਸੀਨੀਅਰ ਡਿਵੀਜ਼ਨ ਅੰਦਰ ਮੱਚ ਲੋਕ ਅਦਾਲਤ ਲੱਗੀ ਕਿੰਨੇ ਕਿ ਜਿਹੜੇ ਕੇਸ ਆਏ ਨੇ ਕਿੰਨੇ ਜਿਹੜੇ ਮਸਲਿਆਂ ਨੂੰ ਹੱਲ ਕਰਨ ਦੇ ਬਾਰੇ ਨੇ ਅਸੀਂ ਕਿੱਸੇ ਰਿਹਾ ਹੁਣ ਸਭ ਅੱਜ ਜਿਹੜੀ ਹੈਗੀ ਹੈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀ ਹਦਾਇਤਾਂ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ ਜੋ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਤੇ ਸਬਡਿਵੀਜ਼ਨਾਂ ਵਿੱਚ ਜਾਰੀ ਵਿੱਚ ਲਗਾਈ ਜਾਂਦੀ ਹੈ ਮਾਨ ਜੋ ਮਿਸਟਰ ਜਸਟਿਸ ਅਰुण ਪੱਲੀ ਜੱਜ ਪੰਜਾਬ ਬਣਿਆ ਨੇ ਹਨ ਹਾਈ ਕੋਰਟ ਐਗਜ਼ੀਕਿਊਟਿਵ ਚੇਅਰਮੈਨ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਜਿਹਦੀ ਰੈਨ ਮਾਈ ਹੈਡ ਅਤੇ ਮਾਨਜੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਕਮ ਚੇਅਰਮੈਨ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਸੰਗਰੂਰ ਸ਼੍ਰੀ ਮਨੀਸ਼ ਸਿੰਘਾਲ ਜੀ ਦੇ ਅਗਵਾਈ ਹੇਠ ਜ਼ਿਲ੍ਹਾ ਸੰਗਰੂਰ ਤੇ ਮਰੇਰਕੋਟੜਾ ਡਿਸਟ੍ਰਿਕਟ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ ਇਹ ਜਿਹੜੀ ਲੋਕ ਅਦਾਲਤ ਹੈਗੀ ਹੈ ਜ਼ਿਲ੍ਹਾ ਸੰਗਰੂਰ ਤੇ ਮਰੇਰਕੋਟੜੇ ਦੇ ਵਿੱਚ 22 ਬੈਂਚ ਲਗਾਏ ਜਾ ਰਹੇ ਹਨ ਜਿਨ੍ਹਾਂ ਦੇ ਵਿੱਚ ਅਸੀਂ 31000 ਦੇ ਕਰੀਬ ਜਿਹੜੇ ਕੇਸ ਨੇ ਉਹ ਲਗਾਏ ਹਨ ਸਾਨੂੰ ਉਮੀਦ ਹੈ ਕਿ ਇਹਨਾਂ ਵਿੱਚੋਂ ਅਸੀਂ 67% ਕੇਸਾਂ ਦੇ ਵਿੱਚ ਜਿਹੜੇ ਰਿਜ਼ਲਟ ਹਾਸਲ ਕਰ ਲਵਾਂਗੇ ਕਿ ਜਿਹੜੇ ਲੋਕ ਅਦਾਲਤਾਂ ਇਹਦੇ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਕੇਸ ਲਗਾਈ ਜਾਂਦੇ ਹਨ ਜਿਸ ਤਰ੍ਹਾਂ ਕਿ ਰੈਵਨਿਊ ਮੈਟਰ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਹਨ ਜਿਹੜਾ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਉਹ ਹੀ ਕੇਸ ਲਗਾਈ ਜਾਣ ਜਿਹੜੇ ਪਹਿਲਾਂ ਤੋਂ ਚੱਲ ਰਹੇ ਹੋਣ ਤੁਸੀਂ ਪ੍ਰੀਲੀਟੀਗੇਟੀ ਸਟੇਜ ਦੇ ਉੱਤੇ ਕੋਈ ਵੀ ਬੰਦਾ ਆ ਕੇ ਐਪਲੀਕੇਸ਼ਨ ਦੇ ਸਕਦਾ ਹੈ ਇਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹਣੀ ਆ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਜਦੋਂ ਆਪਾਂ ਕੋਈ ਕੇਸ ਲਗਾਉਂਦੇ ਨੇ ਉਹਦੇ ਵਿੱਚ ਜਿਹੜੀ ਕੋਰਟ ਫੀਸ ਲਗਾਈ ਜਾਂਦੀ ਹੈ ਉਹ ਰਿਫੰਡ ਹੋ ਜਾਂਦੀ ਹੈ ਜਿਹੜਾ ਲੋਕ ਅਦਾਲਤ ਦਾ ਫੈਸਲਾ ਹੁੰਦਾ ਹੈ ਉਹ ਪਰਮਨੈਂਟ ਫੈਸਲਾ ਹੁੰਦਾ ਹੈ ਉਹਦੀ ਕੋਈ ਅਪੀਲ ਵੀ ਨਹੀਂ ਹੁੰਦੀ ਜਿਹੜੀ ਕੋਰਟ ਫੀਸ ਵੀ ਰਿਫੰਡ ਕੀਤੀ ਜਾਂਦੀ ਹੈ ਇਹਦੇ ਵਿੱਚ ਤਾਂ ਕਿ ਦੋਨੇ ਧਿਰਾਂ ਨੂੰ ਇਹਦੇ 'ਚ ਫਾਇਦਾ ਹੁੰਦਾ ਹੈ ਇਹਦੇ ਵਿੱਚ ਜਿਹੜੇ ਕੇਸ ਹੁੰਦੇ ਹਨ ਇਹਦੇ ਵਿੱਚ ਦੋਨੇ ਧਿਰਾਂ ਹਾਸਸ ਕੇ ਘਰ ਨੂੰ ਜਾਂਦੀਆਂ ਹਨ ਕੋਈ ਜਿਹੜਾ ਮਨ ਮਿਟਾਪ ਨਹੀਂ ਰਹਿੰਦਾ ਕੋਈ ਇਹ ਨਹੀਂ ਸੋਚਦਾ ਵੀ ਮੈਂ ਜਿੱਤ ਕੇ ਦੋਨੇ ਹੀ ਜਿੱਤ ਕੇ ਸੰਭਲਣਾ ਪੜੇਗਾ ਕਿ ਜੇਕਰ ਕਿਸੇ ਨੇ ਕੇਸ ਲਗਾਉਣਾ ਹੋਵੇ ਤਾਂ ਕੀ ਕਿਸ ਤਰ੍ਹਾਂ ਜਿਹੜਾ ਇਹ ਕੇਸ ਲਗਾ ਸਕਦਾ ਲੋਕਦਾਲਚ ਕੋਈ ਵੀ ਵਿਅਕਤੀ ਜਿਹਦਾ ਕੇਸ ਚੱਲਦਾ ਵੀ ਹੋਵੇ ਉਹ ਆਪਣੇ ਪ੍ਰੋਸੀਡਿੰਗ ਅਫੀਸਰ ਨੂੰ ਐਪਲੀਕੇਸ਼ਨ ਦੇ ਕੇ ਜਾਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਐਪਲੀਕੇਸ਼ਨ ਲਗਾ ਸਕਦਾ ਹੈ ਵੀ ਮੇਰਾ ਕੇਸ ਹੈ ਉਹ ਮੈਂ ਉਹਨੂੰ ਲੋਕਦਾਲਚ ਲਗਾਉਣਾ ਚਾਹੁੰਦਾ ਹਾਂ ਤੇ ਉਸ ਤੋਂ ਬਾਅਦ ਜੋ ਵੀ ਪ੍ਰੋਸੀਡਿੰਗਸ ਹੁੰਦੀਆਂ ਹਨ ਦੋਨੇ ਪਾਰਟੀਆਂ ਕੀ ਦੱਸਦੀਆਂ ਵਿੱਚ ਜੇ ਚੇਨ ਕੋਈ ਲੋਕੀਸ ਦੀ ਕਮੇਟੀ ਜਾਈ ਬਹੁਤ ਹੀ ਉਦੋਸ਼ ਨੇ ਇਸ ਵਿਦੌਤ ਕੋਈ ਪ੍ਰੋਜੈਕਟ ਨੂੰ ਮਿਲ ਸਕਦੀ ਹੈ ਹਾਂਜੀ ਜਿਹੜੀ ਆਪਣੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਆ ਆਪਣੀ ਜਿਹੜੀ ਸੰਗਠਨ ਹੈਗੇ ਆ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਆ ਕੋਈ ਵੀ ਵਿਅਕਤੀ ਜਿਹਨੂੰ ਵਕੀਲ ਚਾਹੀਦਾ ਹੋਵੇ ਉਹ ਜੀ ਆਮਦਨ 3 ਲੱਖ ਤੋਂ ਘੱਟ ਹੋਵੇ ਉਹ ਵਕੀਲ ਲੈ ਸਕਦਾ ਹੈ